ਦੋਸਤੋ, 13 ਅਪ੍ਰੈਲ 1913 ਨੂੰ ਜਲ੍ਹਿਆਂ ਵਾਲੇ ਬਾਗ ਦਾ ਜਿਹੜਾ ਸਾਕਾ ਹੋਇਆ, ਆਪਾਂ ਸਾਰੇ ਭਲੀ ਭਾਂਤ ਜਾਣੂ ਹੈ। ਸਭ ਤੋਂ ਵੱਡੀ ਗੱਲ ਕਿ ਇੱਥੇ ਜਿਹੜਾ ਨਵੀਨੀਕਰਨ ਕੀਤਾ ਗਿਆ ਨਾ, ਉਹਨੇ ਸਾਰੇ ਇਤਿਹਾਸ ਨੂੰ ਬਦਲ ਕੇ ਰੱਖ ਦਿੱਤਾ। ਵੈਸਟ ਬੰਗਾਲ ਦੇ ਵਿੱਚੋਂ ਨਾ ਚਾਰ ਬੱਸਾਂ ਆਈਆਂ ਸੀ ਤੇ ਇਹ ਸ਼ਹੀਦੀ ਸਮਾਰਕ ਘੱਟ ਤੇ ਪਿਕਨਿਕ ਸਪੌਟ ਜ਼ਿਆਦੇ ਬਣ ਕੇ ਰਹਿ ਗਿਆ ਦੋਸਤੋ। ਆਹ ਰਸਤਾ ਹੈ, ਜਦੋਂ ਆਪਾਂ ਐਂਟਰ ਹੁੰਨੇ ਆ ਤੇ ਇਹੀ ਇੱਕੋ ਇੱਕ ਰਸਤਾ ਸੀ ਜਿਹੜਾ ਜਨਰਲ ਡਾਇਰ ਨੇ ਬੰਦ ਕਰਵਾਤਾ ਤੇ ਲੋਕ ਜਾ ਕੇ ਖੂਹ 'ਚ ਛਾਲਾਂ ਮਾਰਨ ਲੱਗੇ, ਜਿਹੜਾ ਤੁਸੀਂ ਵੇਖਿਆ ਹੋਣਾ ਖੂਹ। ਪਰ ਇੱਥੇ ਆਹ ਲੋਕਾਂ ਦੀਆਂ ਬਣਾ ਕੇ ਨਾ ਤਸਵੀਰਾਂ ਦੋਸਤੋ, ਤੇ ਸਾਰੀ ਸ਼ਹੀਦੀ ਜਿਹੜਾ ਗਾਥਾ ਸੀ, ਉਹਨੂੰ ਤੋੜ ਮਰੋੜ ਕੇ ਪੇਸ਼ ਕਰਤਾ ਦੋਸਤੋ। ਆਹ ਜਿਹੜੇ ਨਵੀਂ ਜਨਰੇਸ਼ਨ ਆਈ ਹੋਈ ਹੈ, ਵੀਡੀਓ ਬਣਾ ਰਹੇ ਹੈ, ਫੋਟੋਆਂ ਕਰਵਾ ਰਹੇ ਹੈ, ਇਹਨਾਂ ਨੂੰ ਹੁਣ ਕੀ ਪਤਾ ਹੈ ਵੀ ਰਸਤਾ ਹੀ ਇੱਕ ਸੀ ਜਿਹੜਾ ਸਾਰੀ ਕਹਾਣੀ ਵਾਪਰਨ ਦਾ ਕਾਰਨ ਬਣਿਆ। ਪਰ ਆਹ ਜਿਹੜਾ ਤੁਸੀਂ ਹੁਣ ਵੇਖੋਗੇ ਨਾ, ਆਹ ਐਗਜ਼ਿਟ, ਇਹ ਦੂਜਾ ਰਸਤਾ ਬਣਾਤਾ ਬਾਹਰ ਨਿਕਲਣ ਵਾਸਤੇ ਦੋਸਤੋ। ਹੁਣ ਜਦੋਂ ਰਸਤਾ ਦੂਜਾ ਬਣ ਗਿਆ ਤੇ ਕੋਈ ਵੀ ਸਿਆਣਾ ਬੰਦਾ ਨਵੇਂ ਬੱਚਿਆਂ ਨੂੰ ਦੱਸੂਗਾ ਕਿ ਬਈ ਰਸਤਾ ਹੀ ਇੱਕ ਸੀ ਜਿਹੜਾ ਤੁਸੀਂ ਵੇਖਿਆ, ਤੇ ਅਗਲਾ ਆਖੂ ਜਿਹੜਾ ਹੁਣ ਰਸਤਾ ਬਣਿਆ, ਅਸੀਂ ਤਾਂ ਦੋ ਵੇਖੇ ਆ ਰਸਤੇ। ਤਾਂ ਉਹ ਕਹਾਣੀ ਸਾਰੀ ਨਾ ਮਿੱਤਰੋ ਗਲਤ ਹੋ ਜੂਗੀ। ਬੜੇ ਤਰੀਕੇ ਨਾਲ, ਬੜੇ ਸ਼ਾਤਰ ਦਿਮਾਗ ਨਾਲ, ਜਿਵੇਂ ਬਾਈ ਦੀਪ ਸਿੱਧੂ ਆਂਹਦਾ ਹੁੰਦਾ ਸੀ ਜੀਓ ਪੋਲਿਟਿਕਸ, ਇਹ ਜੀਓ ਪੋਲਿਟਿਕਸ ਹੈ ਮਿੱਤਰੋ, ਜਿਨ੍ਹਾਂ ਨੇ ਇਤਿਹਾਸ ਨੂੰ ਬਦਲ ਕੇ ਰੱਖਤਾ। ਜਿਹੜੇ ਬੰਦੇ ਹੁਣ 70-80 ਸਾਲਾਂ ਦੇ ਹੈ, ਉਹ ਜਦੋਂ ਚੱਲ ਗਏ ਤੇ ਨਵੀਂ ਜਨਰੇਸ਼ਨ ਆਊਗੀ, ਜਿਹੜੇ ਬੱਚੇ ਹੁਣ 10 ਸਾਲ ਦੇ ਆ, ਉਹਨਾਂ ਨੂੰ ਕੀ ਪਤਾ ਯਾਰ ਕਿਵੇਂ ਹੋਇਆ, ਤੇ ਉਹ ਤਾਂ ਆ ਕੇ ਸੈਲਫੀਆਂ ਲੈਂਦੇ ਐ। ਆਹ ਤੁਸੀਂ ਵੇਖੋ, ਇੱਥੇ ਵੇਖੋਗੇ ਨਾ, ਬਹੁਤ ਸਾਰੀਆਂ ਕੁੜੀਆਂ, ਮੁੰਡੇ, ਨੌਜਵਾਨ ਬੱਚੇ ਸੈਲਫੀਆਂ ਲੈਂਦੇ ਫਿਰਦੇ ਆ। ਆਹ ਕੱਲੀ ਕੰਧ ਰਹਿ ਗਈ ਜਿਹਦੇ ਤੇ ਗੋਲੀਆਂ ਦੇ ਨਿਸ਼ਾਨ ਹੈ, ਤੇ ਜਾਂ ਜਿਹੜਾ ਖੂਹ ਦੇ ਪਰਲੇ ਪਾਸੇ ਹੈ, ਉਹ ਰਹਿ ਗਿਆ। ਬਾਕੀ ਸਾਰਾ ਕੁਝ ਮਿੱਤਰੋ ਬਦਲ ਕੇ ਰੱਖਤਾ। ਇਹਨਾਂ ਗੱਲਾਂ ਵਾਸਤੇ ਬਾਈ ਲੱਖੇ ਸਿਧਾਣੇ ਵਰਗੇ ਜਾ ਕੇ ਤੇ ਹੋਰ ਬਹੁਤ ਸਾਰੇ ਐਕਟਿਵਿਸਟ ਜਾ ਕੇ ਰੋਂਦੇ ਰਹਿੰਦੇ ਆ ਕਿ ਲੋਕੋ ਜਾਗੋ, ਜਾਗਣ ਦੀ ਲੋੜ ਆ। ਵੇਖੋ, ਆਹ ਸਾਰੇ ਲੋਕ ਜਿਹੜੇ ਵੈਸਟ ਬੰਗਾਲ ਚੋਂ ਆਏ ਸੀ ਨਾ, ਉਹਨਾਂ ਨੇ ਤਾਂ ਤੇ ਜਿਹੜਾ ਹੁਣ ਆਹ ਦੇਖੋ, ਆਹ ਵੀਡੀਓ ਬਣਾ ਰਹੇ ਹੈ, ਆਹ ਰਸਤਾ ਨਵਾਂ ਬਣਾਤਾ ਮਿੱਤਰੋ। ਵੱਧ ਤੋਂ ਵੱਧ ਸ਼ੇਅਰ ਕਰਿਓ, ਲੋਕਾਂ ਨੂੰ ਪਤਾ ਲੱਗ ਸਕੇ।